ਤੇ ਲਾ ਦਿਓ ਆਫਰ, ਆਹ ਬੈੱਡ ਪਸੰਦ ਆ ਗਿਆ ਹੁਣ।
ਬੈੱਡ ਤੇ ਆਫਰ ਲਾ ਦਿੰਦੇ ਆ। ਮਾਰਕੀਟ ਦੇ ਵਿੱਚ ਦਾ 2.5 ਲੱਖ ਰੁਪਏ ਰੇਟ ਹੈ, ਆਪਾਂ 2,25,000 ਰੁਪਏ ਦਾ ਬੈੱਡ ਦੇ ਦਾਂਗੇ।
2,25,000।
ਸਾਰਾ ਸਾਗਵਾਨ ਦੇ ਵਿੱਚ ਬਣਿਆ ਹੋਇਆ, ਐਮਪੀ ਟੀਕ ਦੇ ਵਿੱਚ ਬਣਿਆ ਹੋਇਆ। ਆਪਸ਼ਨਾਂ ਹੋਰ ਵੀ ਕਾਫੀਆਂ ਨੇ ਇਹਦੇ ਵਿੱਚ।
ਅੱਛਾ ਵੀ, ਇਹ ਤੇ ਰੰਗ ਡਿਜ਼ਾਈਨ ਮਿਲ ਗਏ, ਆਪਸ਼ਨਾਂ ਮਿਲ ਗਈਆਂ।
ਹਾਂ।
ਆਫਰ ਕੀ ਕੱਢੋਗੇ ਬਈ?
ਆਫਰ ਆ ਜੋ ਤੁਸੀਂ ਗੱਦਾ ਦੇਖ ਰਹੇ ਹੋ ਨਾ ਸੁਪਰੀਮ ਕੰਪਨੀ ਦਾ, ਇਹ ਨਾਲ ਆਪਾਂ ਤੁਹਾਨੂੰ ਫ੍ਰੀ ਦੇ ਦਾਂਗੇ।
ਉਹ ਬਈ, ਇਹ ਤਾਂ ਹਰ ਕੋਈ ਲਈ ਜਾਂਦਾ ਆਫਰ।
ਪਹੁੰਚ ਦੇ ਦਾਂਗੇ।
ਉਹ ਬਾਈ, ਬਰਨਾਲਾ ਵੁੱਡਸ ਵਾਲੇ ਐਵੇਂ ਨਹੀਂ ਕਹਿੰਦੇ, ਕੋਈ ਤਕੜੀ ਆਫਰ ਲਾਓ, ਮੋਹਾਲੀ ਸ਼ਹਿਰ ਦੇ ਵਿੱਚ ਸਟੋਰ ਆ।
ਹਿਲਾ ਦਈਏ ਫਿਰ ਕੰਮ?
ਕਰਾ ਦਿਓ।
2,25,000 ਰੁਪਏ ਦੇ ਵਿੱਚ ਬੈੱਡ, ਸੁਪਰੀਮ ਕੰਪਨੀ ਦਾ ਮੈਟਰਸ, ਸਾਰੇ ਪੰਜਾਬ ਦੇ ਵਿੱਚ ਪਹੁੰਚ ਫ੍ਰੀ। ਇਹਦੇ ਨਾਲ ਆਪਾਂ ਤੁਹਾਨੂੰ 9 ਸੀਟਾਂ ਵਾਲਾ ਸਾਗਵਾਨ ਦਾ ਸੋਫਾ, ਟੇਬਲ ਤੇ ਮਾਰਬਲ ਨਾਲ ਫ੍ਰੀ ਕਰ ਦਾਂਗੇ।
ਇਹ ਫ੍ਰੀ ਕਰ ਦੋਗੇ ਨਾਲ?
2,25,000 ਰੁਪਏ ਦੇ ਵਿੱਚ 20,000 ਰੁਪਏ ਪਰ ਸੀਟ ਵਾਲਾ ਸੋਫਾ, 2.5 ਲੱਖ ਦਾ ਇਕੱਲਾ ਸੋਫਾ ਗਾ। ਇੱਕ ਤਾਂ ਰਕਮ ਘਟ ਗਈ, 2,25,000 ਦੇ ਸਾਰਾ ਕੰਪਲੀਟ ਸੈੱਟ ਹੋ ਗਿਆ, ਮਾਰਬਲ ਟੌਪ ਦੇ ਨਾਲ ਹੋ ਗਿਆ, ਸਾਗਵਾਨ ਦਾ ਸਾਰਾ ਸੋਫਾ ਗਾ, ਸਲੀਪਵੈਲ ਦੀ ਸਾਰੀ ਗੱਦੀ ਹੈ, 5 ਸਾਲ ਦੀ GST bill ਦੇ ਨਾਲ ਇਹਦੀ ਗਾਰੰਟੀ ਹੈ ਤੇ ਫੁੱਲ ਹੈਵੀ ਫੈਬਰਿਕ ਹੈ।
ਬਈ ਐਂ ਨਾ ਕਹਿ ਦਿਓ ਕੱਲੀ ਇਹਦੀ ਡਿਲੀਵਰੀ ਫ੍ਰੀ ਆ, ਇਹਦੇ ਪੈਸੇ ਲੱਗਣਗੇ।
ਨਾ ਨਾ, ਕੋਈ ਚੱਕਰ ਹੀ ਨਹੀਂ ਹੈਗਾ। 2,25,000 ਸਾਰਾ ਸੋਫਾ ਕਹਿਤਾ ਤੁਹਾਨੂੰ, ਡਿਲੀਵਰੀ ਫ੍ਰੀ ਕਹਿਤਾ ਤੇ ਨਾਲ ਇਹਦੇ ਸਾਗਵਾਨ ਦਾ ਬੈੱਡ ਹੋ ਗਿਆ ਤੇ ਨਾਲ ਇਹਦੇ ਗੱਦਾ ਹੋ ਗਿਆ।
ਚੱਕੋ ਮਿੱਤਰੋ ਆਫਰ, ਪੂਰੇ ਮੋਹਾਲੀ ਸ਼ਹਿਰ ਦੇ ਵਿੱਚ ਇਹੋ ਜਿਹਾ ਕੋਈ ਆਫਰ ਦੇ ਨਹੀਂ ਸਕਦਾ।
ਪੰਜਾਬ 'ਚ ਨਹੀਂ ਦਿੱਤਾ ਹੋਣਾ ਵੀਰੇ ਕਿਸੇ ਨੇ 2,25,000 ਰੁਪਏ ਦੇ ਵਿੱਚ ਸਾਗਵਾਨ ਦਾ।
ਕਿਆ ਬਾਤ ਆ ਵੀ, ਇਹ ਚਾਹੇ ਵੀ ਚੈਲੰਜ ਕਰਨ ਵਾਲੀ ਗੱਲ ਹੈ ਵੀ, ਕੁਆਲਿਟੀ ਦਾ ਨਹੀਂ ਘੱਟ ਕੋਈ, ਕੁਆਲਿਟੀ ਕੂਲਿਟੀ ਲੈ ਕੇ।
ਕੁਆਲਿਟੀ ਤੁਹਾਡੀ ਅੱਖਾਂ ਦੇ ਮੂਹਰੇ ਹੈ, ਤੁਸੀਂ ਹੋਮ ਡਿਲੀਵਰੀ ਕਰਵਾ ਸਕਦੇ ਹੋ। ਜੇ ਤੁਸੀਂ ਇੱਥੇ ਆ ਕੇ ਵਿਜ਼ਿਟ ਕਰਕੇ ਦੇਖਣਾ, ਕਿਤੇ ਆ ਕੇ ਵਿਜ਼ਿਟ ਕਰਕੇ ਦੇਖ ਸਕਦੇ ਹੋ। ਸਾਰੀ ਪੀਯੂ ਪਾਲਿਸ਼ ਹੈ, ਸਾਰੀ ਹੱਥੀਂ ਕਢਾਈ ਕੀਤੀ ਹੋਈ ਹੈ, ਕੋਈ ਕੁਇਲਟਿੰਗ ਦੇ ਵਿੱਚ ਕਮੀ ਨਹੀਂ, ਸਾਰੀ ਚੈਸਟਰਫੀਲਡ ਕੁਇਲਟਿੰਗ ਹੈ, ਕੱਚੀ ਕੁਇਲਟਿੰਗ ਕੀਤੀ ਹੋਈ ਹੈ ਤੇ ਸਾਰਾ ਜਕਾਰਡ ਦਾ ਹੈਵੀ ਫੈਬਰਿਕ ਹੈ, ਸਲੀਪਵੈਲ ਦੀਆਂ ਗੱਦੀਆਂ ਹੋ ਗਈਆਂ, ਹੋਰ ਮਤਲਬ ਸਿਰਾ ਹੈ, ਮਤਲਬ ਜੋ ਵੀ
ਫਿਰ ਤਾਂ ਬੰਦਾ ਮਤਲਬ ਘਰੇ ਬੈਠਾ ਵੀ ਮੰਗਾ ਸਕਦਾ?
ਘਰੇ ਬੈਠਾ ਬੰਦਾ ਮੰਗਵਾ ਸਕਦਾਗਾ। ਬੰਦੇ ਨੇ ਕੁਝ ਅਮਾਉਂਟ ਸਾਡੇ ਅਕਾਊਂਟ ਦੇ ਵਿੱਚ ਪਾਉਣੀ ਹੈ, ਸਾਡੇ ਨਾਲ ਗੱਲਬਾਤ ਕਰਕੇ ਬਾਕੀ ਦੀ ਪੇਮੈਂਟ ਬੰਦਾ ਘਰੋਂ ਦੇ ਸਕਦਾ।
ਕਿੱਥੇ ਆਉਣਾ ਪਊ ਬਈ ਫਿਰ?
ਇਹ ਮੋਹਾਲੀ ਦੇ ਵਿੱਚ ਏਅਰਪੋਰਟ ਰੋਡ ਤੇ ਡੇਲੀ ਪੋਸਟ ਦੇ ਦਫ਼ਤਰ ਦੀ ਬੈਕ ਸਾਈਡ 700 ਮੀਟਰ ਅੱਗੇ ਜਾ ਕੇ 1075 ਨੰਬਰ ਪਲਾਟ ਹੈ।
ਵੀਡੀਓ ਸ਼ੇਅਰ ਕਰਕੇ ਆ ਜਾਓ।
ਬਰਨਾਲਾ ਵੁੱਡਸ ਮੋਹਾਲੀ।